NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਆਬਕਾਰੀ ਅਤੇ ਕਰ ਵਿਭਾਗ ਲੁਧਿਆਣਾ ਡਿਵੀਜ਼ਨ ਅਤੇ A C S T Ludhiana ਤਿੰਨ ਦੁਆਰਾ G S T ਦਾ ਮਾਲੀਆ ਵਧਾਉਣ ਲਈ ਵਪਾਰੀ ਅਤੇ ਦੁਕਾਨਦਾਰ ਐਸੋਸੀਏਸ਼ਨਾਂ ਨਾਲ ਮੀਟਿੰਗ ਕੀਤੀ ਗਈ। ਨਿਟਵੇਅਰ ਕਲੱਬ ਰਜਿਸਟਰ ਲੁਧਿਆਣਾ, ਬਹਾਦਰ ਕੇ textile and knitwear association Ludhiana ਅਤੇ ਲੁਧਿਆਣਾ ਰੈਡੀਮੇਡ ਗਾਰਮੈਂਟਸ ਮੈਨੂਫੈਕਚਰਿੰਗ ਐਸੋਸੀਏਸ਼ਨ ਲੁਧਿਆਣਾ ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਗਈ, ਤਾਂ ਜੋ ਉਹਨਾਂ ਨੂੰ G S T council ਦੁਆਰਾ ਐਲਾਨੇ ਗਏ G S T ਸੁਧਾਰਾਂ ਅਨੁਸਾਰ ਇਸ ਮਹੀਨੇ ਲਾਗੂ ਕੀਤੀਆਂ ਜਾ ਰਹੀਆਂ ਨਵੀਆਂ G S T ਦਰਾਂ ਬਾਰੇ ਜਾਗਰੂਕ ਕੀਤਾ ਜਾ ਸਕੇ। ਇਨ੍ਹਾਂ ਸੁਧਾਰਾਂ ਨੇ ਧਾਗੇ ਅਤੇ ਸਹਾਇਕ ਵਸਤੂਆਂ ਸਮੇਤ ਕਈ ਖੇਤਰਾਂ ਵਿੱਚ ਟੈਕਸ ਦਰਾਂ ਘਟਾ ਦਿੱਤੀਆਂ ਹਨ। ਮੀਟਿੰਗ ਦਾ ਉਦੇਸ਼ G S T ਦਰਾਂ ਵਿੱਚ ਆਉਣ ਵਾਲੇ ਬਦਲਾਅ ਬਾਰੇ ਐਸੋਸੀਏਸ਼ਨਾਂ ਨੂੰ ਜਾਣੂ ਕਰਵਾਉਣਾ ਅਤੇ ਸਰਕਾਰੀ ਮਾਲੀਆ ਵਧਾਉਣ ਵਿੱਚ ਪਾਲਣਾ ਅਤੇ ਯੋਗਦਾਨ ਦੀ ਮਹੱਤਤਾ ਤੇ ਜ਼ੋਰ ਦੇਣਾ ਸੀ। ਇਸ ਮੀ- ਮੀਟਿੰਗ ਵਿੱਚ ਮੁੱਖ ਨੁਕਤਿਆਂ ਦੱਸਦੇ ਹੋਏ ਸ਼੍ਰੀ G S T ਦਰਾਂ ਵਿੱਚ ਕਟੌਤੀ ਲਾਗੂ ਕਰਨਾ, ਸ਼੍ਰੀਮਤੀ ਰਣਧੀਰ ਕੌਰ, D S D C S T Ludhiana division Ludhiana ਨੇ ਐਸੋਸੀਏਸ਼ਨ ਨੂੰ ਆਉਣ ਵਾਲੇ G S T ਦੀ ਦਰਾਂ ਵਿੱਚ ਵਿੱਚ ਕਟੌਤੀਆਂ ਬਾਰੇ ਜਾਣਕਾਰੀ ਦਿੱਤੀ। ਆਰਥਿਕ ਗਤੀਵਿਧੀਆਂ ਨੂੰ ਵਧਾਉਣ ਅਤੇ ਪਾਲਣਾ ਤੇ ਬੋਝ ਨੂੰ ਘਟਾਉਣ ਦੇ ਸਰਕਾਰ ਦੇ ਇਰਾਦੇ ਨੂੰ ਉਜਾਗਰ ਕੀਤਾ। ਮਾਲੀਆ ਵਾਧੇ ਬਾਰੇ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਟੈਕਸ ਨਿਯਮਾਂ ਦੀ ਸਹੀ ਪਾਲਣਾ ਤੇ ਪਾਲਣਾ ਰਾਹੀਂ ਸਰਕਾਰੀ ਮਾਲੀਆ ਵਧਾਉਣ ਵਿੱਚ ਸਰਗਰਮ ਭੂਮਿਕਾ ਨਿਭਾਉਣ ਲਈ ਅਪੀਲ ਕੀਤੀ ਗਈ। ਟੈਕਸ ਚੋਰੀ ਪ੍ਰਤੀ ਜ਼ੀਰੋ ਸਹਿਣਸ਼ੀਲਤਾ ਬਾਰੇ ਡਿਪਟੀ ਕਮਿਸ਼ਨਰ ਨੇ ਜ਼ੋਰ ਦੇ ਕੇ ਕਿਹਾ ਕਿ ਟੈਕਸ ਚੋਰੀ ਪ੍ਰਤੀ ਕੋਈ ਸਹਿਣਸ਼ੀਲਤਾ ਨਹੀਂ ਹੋਵੇਗੀ। ਟੈਕਸ ਮਾਮਲਿਆਂ ਵਿੱਚ ਪਾਰਦਰਸ਼ਤਾ ਅਤੇ ਇਮਾਨਦਾਰੀ ਦੀ ਜ਼ਰੂਰਤ ਤੇ ਜ਼ੋਰ ਦਿੱਤਾ ਗਿਆ। ਸੁਚਾਰੂ ਤਬਦੀਲੀ ਲਈ ਸਹਿਯੋਗ ਵਿੱਚ ਮੀਟਿੰਗ ਨੇ ਨਵੇਂ G S T ਦਰਾਂ ਢਾਂਚੇ ਵਿੱਚ ਇੱਕ ਨਿਰਵਿਘਨ ਤਬਦੀਲੀ ਲਈ G S T ਅਧਿਕਾਰੀਆਂ ਤੇ ਉਦਯੋਗ ਹਿੱਸੇਦਾਰਾਂ ਵਿਚਕਾਰ ਸਹਿਯੋਗ ਦੀ ਮਹੱਤਤਾ ਨੂੰ ਉਜਾਗਰ ਕੀਤਾ। ਪਾਲਣਾ ਤੇ ਜਾਗਰੂਕਤਾ ਵਿੱਚ ਐਸੋਸੀਏਸ਼ਨਾਂ ਨੂੰ G S T ਸੁਧਾਰਾਂ ਤੇ ਪਾਲਣਾ ਦੀਆਂ ਜ਼ਰੂਰਤਾਂ ਬਾਰੇ ਜਾਣਕਾਰੀ ਆਪਣੇ ਮੈਂਬਰਾਂ ਨੂੰ ਫੈਲਾਉਣ, ਟੈਕਸ ਕਾਨੂੰਨਾਂ ਪ੍ਰਤੀ ਜਾਗਰੂਕਤਾ ਅਤੇ ਪਾਲਣਾ ਨੂੰ ਉਤਸ਼ਾਹਤ ਕਰਨ ਲਈ ਉਤਸ਼ਾਹਤ ਕੀਤਾ ਗਿਆ। ਮੀਟਿੰਗ ਮੀਟਿੰਗ G S T ਮਾਲੀਆ ਅਤੇ ਪਾਲਣਾ ਨੂੰ ਵਧਾਉਣ ਲਈ ਵੱਲ ਇੱਕ ਮਹੱਤਵਪੂਰਨ ਕਦਮ ਸੀ। ਸ਼੍ਰੀਮਤੀ ਸ਼ਾਈਨੀ ਸਿੰਘ, A C S T Ludhiana ਤਿੰਨ, ਸ਼੍ਰੀ ਭੁਪਿੰਦਰ ਸਿੰਘ ਅਤੇ ਸ਼੍ਰੀ ਹਰਪ੍ਰੀਤ ਸਿੰਘ ਦੋਵੇਂ S T O ਅਤੇ ਸ਼੍ਰੀ ਹਰਦੀਪ ਸਿੰਘ ਆਹੂਜਾ A S T O meeting ਵਿੱਚ ਮੌਜੂਦ ਸਨ। ਪ੍ਰਤੀਨਿਧੀਆਂ ਵਿੱਚ ਸ਼੍ਰੀ ਦਰਸ਼ਨ ਡਾਵਰ, ਸ਼੍ਰੀ ਸੁਭਾਸ਼ ਸੈਣੀ, ਸ਼੍ਰੀ ਸੰਦੀਪ ਬਹਿਲ, ਸ਼੍ਰੀ ਏ ਐਸ ਦੂਆ, ਸ਼੍ਰੀ ਦਰਸ਼ਨ ਲਾਲ ਅਤੇ ਸ਼੍ਰੀ ਬ੍ਰਿਜ ਮੋਹਨ ਟਿੰਮਾ ਸ਼ਾਮਲ ਸਨ। ਮੀਟਿੰਗ G S T ਪਾਲਣਾ ਅਤੇ ਮਾਲੀਆ ਵਾਧੇ ਲਈ ਠੋਸ ਯਤਨਾਂ ਦੀ ਜ਼ਰੂਰਤ ਤੇ ਆਪਸੀ ਸਮਝ ਨਾਲ ਸਮਾਪਤ ਹੋਈ, ਜਿਸ ਨਾਲ ਹੌਜ਼ਰੀ ਅਤੇ ਟੈਕਸਟਾਈਲ ਸੈਕਟਰ ਵਿੱਚ G S T ਦਰਾਂ ਸੁਧਾਰਾਂ ਨੂੰ ਲਾਗੂ ਕਰਨ ਲਈ ਇੱਕ ਸਹਿਯੋਗੀ ਪਹੁੰਚ ਦਾ ਰਾਹ ਪੱਧਰਾ ਹੋਇਆ। ਨੋਡਲ ਅਫਸਰ ਹਰਦੀਪ ਸਿੰਘ ਆਹੂਜਾ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਖੇਤਰਾਂ ਵਿੱਚ ਐਸੋਸੀਏਸ਼ਨਾਂ ਨਾਲ ਵੀ ਇਸੇ ਤਰ੍ਹਾਂ ਦੀਆਂ ਮੀਟਿੰਗਾਂ ਕੀਤੀਆਂ ਜਾਣਗੀਆਂ।